ਕਿ Punjab ਦੀ ਅਮਨ ਸ਼ਾਂਤੀ ਨੂੰ ਕੋਈ ਭੰਗ ਨਹੀਂ ਕਰ ਸਕਦਾ। ਜਿਹਦੀ ਵੀ ਇਹੋ ਜਿਹੀ ਸੋਚ ਹੋਊਗੀ, ਸਰਕਾਰ ਸਖਤੀ ਨਾਲ ਨਿਪਟੂਗੀ।
Punjab 'ਚ ਅੱਜ ਸਕੂਲਾਂ ਨੂੰ ਆਈ ਧਮਕੀ ਤੋਂ ਬਾਅਦ ਕੈਬਨਿਟ ਮੰਤਰੀ ਬਰਿੰਦਰ ਗੋਇਲ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੁਝ ਸ਼ਰਾਰਤੀ ਅਨਸਰ Punjab ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਪਰ Punjab ਸਰਕਾਰ ਅਜਿਹਾ ਕਿਸੇ ਵੀ ਕੀਮਤ ਉੱਤੇ ਨਹੀਂ ਹੋਣ ਦੇਵੇਗੀ। Punjab ਸਰਕਾਰ ਅਜਿਹੇ ਅਨਸਰਾਂ ਦੇ ਨਾਲ ਸਖਤੀ ਦੇ ਨਾਲ ਨਿਪਟੇਗੀ ਤੇ ਜੋ ਵੀ ਸਖਤ ਕਦਮ ਚੁੱਕਣੇ ਪਏ ਉਸ ਤੋਂ ਪਿੱਛੇ ਨਹੀਂ ਹਟੇਗੀ। ਬਰਿੰਦਰ ਗੋਇਲ ਨੇ ਕਿਹਾ ਕਿ ਕਿਸੇ ਵੀ ਮਾੜੇ ਅਨਸਰ ਅਤੇ ਨਸ਼ਾ ਤਸਕਰ ਨੂੰ Punjab 'ਚ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਪੂਰੇ ਦੇਸ਼ ਤੇ Punjab ਵਿੱਚ ਅਮਨ ਸ਼ਾਂਤੀ ਨੂੰ ਚੰਗੀ ਤਰ੍ਹਾਂ ਬਹਾਲ ਕਰਕੇ ਰੱਖਿਆ ਜਾਵੇਗਾ।
ਕੁਝ ਲੋਕ ਬੈਡ ਐਲੀਮੈਂਟ ਨੇ ਜਿਹੜੇ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਪਰ ਮੈਂ ਕਹਿਣਾ ਚਾਹੁੰਦਾ ਕਿ Punjab ਦੀ ਅਮਨ ਸ਼ਾਂਤੀ ਨੂੰ ਕੋਈ ਭੰਗ ਨਹੀਂ ਕਰ ਸਕਦਾ। ਜਿਹਦੀ ਵੀ ਇਹੋ ਜਿਹੀ ਸੋਚ ਹੋਊਗੀ, ਸਰਕਾਰ ਸਖਤੀ ਨਾਲ ਨਿਪਟੂਗੀ। ਜੋ ਵੀ ਕਦਮ ਚੱਕਣਾ ਪਿਆ, ਅਸੀਂ ਕਦਮ ਚੱਕ ਵੀ ਰਹੇ ਹਾਂ, ਸਰਕਾਰ ਉਹ ਤੋਂ ਗੁਰੇਜ਼ ਨਹੀਂ ਕਰੂਗੀ। ਸਰਕਾਰ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੱਕਣ ਦੇਊਗੀ, ਕਿਸੇ ਨਸ਼ੇ ਵਾਲਿਆਂ ਨੂੰ ਸਿਰ ਨਹੀਂ ਚੱਕਣ ਦੇਊਗੀ। ਅਮਨ ਸ਼ਾਂਤੀ Punjab ਦੀ ਸਭ ਤੋਂ ਜ਼ਰੂਰੀ। ਯਾਰ ਮੈਂ ਇਹ ਵੀ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚੋਂ ਜੇ ਅਮਨ ਸ਼ਾਂਤੀ ਦੀ ਚੰਗੀ ਸਥਿਤੀ ਹੈ ਤਾਂ ਉਹ Punjab ਦੇ ਵਿੱਚ ਹੈ, ਜਿਹਦੀ ਉਦਾਹਰਣ ਇਹ ਹੈ ਦੇਸ਼ ਵਿਦੇਸ਼ਾਂ ਦੇ ਵਿੱਚੋਂ ਹਜ਼ਾਰਾਂ ਕਰੋੜ ਦੇ ਜਿਹੜੇ ਇਨਵੈਸਟਮੈਂਟ ਨੇ, ਨਿਵੇਸ਼ ਨੇ, ਉਹ Punjab ਦੇ ਵਿੱਚ ਆ ਰਹੇ ਨੇ। ਇਹ ਲੋਕ ਕੁਛ ਇਸ ਤਰ੍ਹਾਂ ਦੇ ਹੈਗੇ ਨੇ ਔਰ ਕਈ ਲੋਕ ਹੁਣ ਪਤਾ ਨਹੀਂ ਕੀ ਕੁਛ ਇਹਨਾਂ ਦੇ ਪਿੱਛੇ ਹੈਗੇ ਆ। ਇਹ ਸਿਰਫ ਤੇ ਸਿਰਫ Punjab ਦੇ ਉਹਨਾਂ ਬਹਾਦਰ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ ਜਿਹੜੇ ਉਸ ਸਮੇਂ ਨਹੀਂ ਡਰੇ ਜਦੋਂ ਚੰਦ ਲੋਕ ਏ ਕੇ ਸੰਤਾਲੀਆਂ ਦੇ ਜ਼ੋਰ ਤੇ ਅੱਤਵਾਦ ਫੈਲਾਉਣਾ ਚਾਹੁੰਦੇ ਸੀ, Punjab ਦੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਸੀ। ਇਹ ਲੋਕ ਉਦੋਂ ਨਹੀਂ ਡਰੇ ਤੇ ਹੁਣ ਇਹਨਾਂ ਦੀਆਂ ਕੋਸ਼ਿਸ਼ਾਂ ਕਿਸੇ ਦੀਆਂ ਸਫਲ ਨਹੀਂ ਹੋਣ ਦਿੱਤੀਆਂ ਜਾਣਗੀਆਂ ਤੇ ਸਖਤੀ ਨਾਲ ਇਹਨਾਂ ਨਾਲ ਨਜਿੱਠਿਆ ਜਾਊਗਾ।
ਸਰ, ਸੀਐਮ ਮਾਨ ਜਿਹੜੇ ਹੈਗੇ ਕੱਲ੍ਹ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਕਿ ਸਾਰੇ ਪ੍ਰੋਗਰਾਮ ਕੈਂਸਲ ਕਰਤੇ ਜੀ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਸਾਰਿਆਂ ਦੇ ਲਈ ਸਰਵਉੱਚ ਹੈ, ਅਸੀਂ ਸਾਰੇ ਸਤਿਕਾਰ ਕਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਬੁਲਾਇਆ ਗਿਆ ਤੇ ਮੁੱਖ ਮੰਤਰੀ ਸਾਹਿਬ ਕੱਲ੍ਹ ਦੇ ਸਾਰੇ ਰੁਝੇਵੇਂ ਰੱਦ ਕਰਕੇ, ਹਾਲਾਂਕਿ ਕੱਲ੍ਹ ਨੂੰ ਮਾਣਯੋਗ ਰਾਸ਼ਟਰਪਤੀ ਜੀ ਉੱਥੇ ਆ ਰਹੇ ਨੇ, ਪਰ ਉਹਨਾਂ ਨੇ ਰਾਸ਼ਟਰਪਤੀ ਭਵਨ ਨੂੰ ਵੀ ਲਿਖ ਕੇ ਦਿੱਤਾ ਵੀ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਬੁਲਾਇਆ, ਸਾਡੇ ਲਈ ਸਰਵੋੱਚ ਹੈ, ਅਸੀਂ ਉਹਨਾਂ ਦੇ ਸੱਦੇ ਤੇ ਉੱਥੇ ਜਾਣਾ।
ਸੋ ਉੱਥੇ ਮੁੱਖ ਮੰਤਰੀ ਸਾਹਿਬ ਜੋ ਕੁਝ ਪੁੱਛਣਗੇ ਉਹ ਦੱਸਣਗੇ, ਕਾਹਦੇ ਲਈ ਬੁਲਾਇਆ ਉਹ ਐਕਸਪਲੇਨ ਕਰਨਗੇ ਤੇ ਬਾਕੀ ਆਪਦੀ ਗੱਲ ਕਰਨਗੇ। ਉਹ ਜਿਹੜੀ ਕੱਲ੍ਹ ਸਾਰੀ ਤਸਵੀਰ ਹੈ ਜਿਹੜੀ ਉਹ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ। ਸੋ ਮੁੱਖ ਮੰਤਰੀ ਸਾਹਿਬ ਨੇ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਇਹ ਸੱਦਾ ਸਵੀਕਾਰ ਕੀਤਾ, ਕਰਨਾ ਹੀ ਹੈ। ਤੋ ਕੱਲ੍ਹ ਨੂੰ ਜਾਣਗੇ ਉੱਥੇ।